ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲੋ ਵੀ ਅੱਜ ਵਲੌਗ ਦੀ ਸ਼ੁਰੂਆਤ ਕਰਦੇ ਆਂ ਕਬੂਤਰਾਂ ਤੋਂ। ਬਾ ਹੁਣ ਆਪਾਂ ਚੱਲੇ ਆਂ ਜਿਹੜਾ ਜੋਧਾ ਆਪਣਾ ਇਕੱਠ ਰੱਖਿਆ ਹੋਇਆ ਸੀਗਾ ਸੱਤ ਤਰੀਕ ਨੂੰ, ਰੈਲੀ ਸੀਗੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ, ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਜ਼ਮੀਨਾਂ ਨੱਪਣ ਵਾਲੀ ਬਣਾਈ ਆ, ਉਹਦੇ ਵਿਰੁੱਧ ਜਿਹੜਾ ਇਕੱਠ ਸੀਗਾ ਅੱਜ ਉੱਥੇ ਚੱਲੇ ਆਂ। ਗਿਆਰਾਂ ਵੱਜ ਗਏ, ਬਸ ਹੁਣ ਚੱਲਦੇ ਆਂ। ਇੱਧਰ ਕਬੂਤਰਾਂ ਵੱਲ ਗੇੜਾ ਮਾਰਨ ਆਏ, ਸਾਰੇ ਜੋੜੇ ਜਾੜੇ ਲੱਗੇ ਹੋਏ ਆ। ਕਿ ਨੁਕਸਾਨ ਬਹੁਤ ਹੋ ਗਿਆ ਯਾਰ, ਆਪਣੇ ਆਂਡੇ ਵਾਲੇ ਖਰਾਬ ਹੋ ਗਏ, ਗੇੜਾ ਘੱਟ ਵੱਜਿਆ ਲੱਤ ਦੇ ਸੱਟ ਕਾਰਨ। ਤੇ ਫੇਰ ਵੀ ਚੱਲ ਹੁਣ ਆਪਾਂ ਫਾਲਤੂ ਜੋੜੇ ਥੱਲੇ ਲਾਏ ਹੋਏ ਆ ਕਾਫੀ, ਫਿਰ ਆਪਾਂ ਆਂਡੇ ਚੇਂਜ ਕਰਕੇ ਬੱਚੇ ਐਕਟੀ ਵੱਧ ਲੈਣੇ ਆ। ਬਾਕਸ ਹੁਣੀ ਆਉਂਦੇ ਆ ਲੈਣ। ਅੱਜ ਬਹੁਤ ਵੱਡਾ ਇਕੱਠ ਆ ਜੋਧਾ ਦਾਣਾ ਮੰਡੀ 'ਚ ਜਾ ਕੇ ਸਾਰਾ ਤੁਹਾਨੂੰ ਦਿਖਾਉਣੇ ਆ। ਉਹ ਆ ਗਏ ਵੀ ਕਹਿੰਦੇ ਲੈਣ ਆ ਚੁੱਕੇ ਨੇ। ਰੋਸ ਕਾਲਾ ਝੰਡਾ ਕਹਿੰਦੇ ਅੱਜ ਮੈਂ, ਤੂੰ ਕਾਲਾ ਝੰਡਾ ਲਾਇਆ ਦੇਖ, ਮੈਂ ਕਾਲੇ ਕੱਪੜੇ ਪਾਇਆ ਸਾਰੇ।
ਉਹ ਵਾਹ ਜੀ ਵਾਹ, ਬਾਹਲਾ ਜ਼ਿਆਦਾ ਬਾਹਲਾ ਜ਼ਿਆਦਾ।
ਰੋਸ ਆਪਣੇ 'ਚ ਬੜਾ ਜ਼ਿਆਦੇ ਆ।
ਉਹਦੇ ਕਾਲਾ ਪਰਨਾ।
ਮੈਂ ਗਿਆ ਇੱਧਰ ਕਾਲਾ ਝੰਡਾ ਲਾਇਆ, ਮੈਂ ਕਾਲੇ ਕੱਪੜੇ ਪਾਏ ਆ।
ਹਾਏ ਹਾਏ, ਬਸ ਠੀਕ ਆ ਫਿਰ, ਕਾਲਾ ਆਪਾਂ ਨੂੰ ਰੋਸ ਆ ਬਾਈ
ਹੋਰ ਕੀ, ਚੱਲਦੇ ਆ ਹੁਣ।
ਹਨਾ।
ਹਾਂ, ਸਾਰੇ ਇਕੱਠੇ ਹੋ ਗਿਆ ਜਿੱਥੇ ਇਕੱਠ ਕੀਤਾ ਆ। ਇੱਕ ਲੱਖ ਬੰਦੇ ਦਾ ਇਹਨਾਂ ਦਾ ਟਾਰਗੇਟ ਸੀਗਾ, ਬਾਕੀ ਦੇਖੋ
ਦੇਖਦੇ ਹੁਣ
ਮੈਂ ਵੀਡੀਓ ਤਾਂ ਦੇਖੀ ਆ, ਬੱਸਾਂ ਭਰ ਕੇ ਵੀ ਆਉਂਦੇ ਆ,
ਕੀ ਬਣਦਾ ਕੀ ਨਹੀਂ ਬਣਦਾ। ਨਹੀਂ ਨਹੀਂ
ਬੱਸਾਂ ਤਾਂ ਆ ਰਹੀਆਂ ਨੇ,
ਆ ਰਹੇ ਆ।
ਆ ਰਹੇ ਆ, ਇੱਥੇ ਦੇਖੀ ਜਾਂਦੇ ਆ ਬੱਸਾਂ ਬੁੱਸਾਂ, ਲੋਕ ਦੂਰੋਂ ਆ ਰਹੇ ਆ।
ਹੁਣ ਕੱਟ ਹੋ ਰਿਹਾ ਸਟਾਰਟ। ਇੱਕ ਦੂਰੋਂ ਆਉਣ ਕਰਕੇ ਟਾਈਮ ਥੋੜਾ ਲੇਟ ਲੱਗ ਰਿਹਾ ਉਹਨਾਂ ਨੂੰ।
ਹਾਂ,
ਹਾਂ,
ਇੱਕ ਵਜੇ ਤਾਈਂ ਪੂਰਾ ਇਕੱਠ ਹੋ ਜਾਣਾ ਹੁਣ ਗਿਆਰਾਂ ਵਜੇ।
ਫੁੱਲ ਇਕੱਠ ਹੋ ਜਾਣਾ। ਪਰ
ਇੱਕ ਵਜੇ ਤੱਕ ਭਰੂ ਭਰ ਜਾਣਾ ਯਾਰ, ਬਹੁਤ
ਹਾਂ,
ਮੈਂ ਤਾਂ ਕਹਿੰਦਾ ਜਾਮ ਹੋ ਜਾਵੇ, ਮੰਡੀ ਛੋਟੀ ਪੈ ਜੇ, ਇੰਨਾ ਇਕੱਠ ਹੋ ਜਾਵੇ।
ਲੋਕ ਆਈ ਜਾਂਦੇ ਆ ਦੂਰੋਂ ਦੂਰੋਂ।
ਮੰਡੀ ਤਾਂ ਛੋਟੀ ਪੈ ਜਾਣੀ ਆ ਉਹਦਾ।
ਹਾਂ, ਬਾਬਾ ਮਿਹਰ ਕਰੇ ਇੰਨੀ ਕੁ ਮੰਡੀ ਛੋਟੀ ਪੈ ਜੇ, ਇੰਨਾ
ਹਾਂ
ਹੁਣ ਤਾਂ ਹੁਣ ਤਾਂ ਇਕੱਠ ਹੋਣੀ ਵਧਣ ਲੱਗ ਗਿਆ, ਲਾ ਲਓ ਹਿਸਾਬ ਤੁਸੀਂ।
ਇਕੱਠ ਹੋ ਜਾਏ।
ਜਾ
ਡਰੋਨ ਵੀ ਲਾ ਚੱਕ ਲਿਆ, ਕਹਿੰਦੇ ਇਹਨਾਂ ਦੀ ਵੀਡੀਓ ਬਣਾਵਾਂਗੇ ਆਪਾਂ ਤਾਂ।
ਆ ਸਾਰਾ ਪਤਾ ਲੱਗ ਜੇ ਸਰਕਾਰ ਨੂੰ।
ਇਹ ਬੰਦਿਆਂ ਨੇ ਸਪੈਸ਼ਲ ਕਿਹਾ, ਕਹਿੰਦਾ ਡਰੋਨ ਲੈ ਕੇ ਆਇਓ।
ਨਹੀਂ, ਡਰੋਨ ਤਾਂ ਚਾਹੀਦਾ ਬਾਈ ਫਿਰ ਇਕੱਠ ਦਾ।
ਆ ਚਾਹੀਦਾ ਫੇਰ ਹੀ ਗਾਂਹ ਦਿਖੂਗਾ ਸਾਰਿਆਂ ਨੂੰ ਵੀ ਕਿੰਨਾ ਕੁ ਇਕੱਠ ਸੀ।
ਉਹ ਮਿਲਿਆ ਵੀ ਸੀ ਬੰਦਾ। ਉਹ ਨਹੀਂ, ਇਹ ਨਾ ਵੀਡੀਓ ਯਾਰ ਜ਼ਰੂਰੀ ਆ, ਕੋਈ ਵੀ ਬੰਦਾ ਆਉਂਦਾ
ਨਹੀਂ ਨਹੀਂ ਆ,
ਹਾਂ,
ਇਹ ਵੀਡੀਓ ਆਪਾਂ ਨੂੰ ਪਾਉਣੀਆਂ ਜ਼ਰੂਰੀ ਨੇ।
ਉਹ ਨਾਲੇ ਲੋਕ ਜਿਹੜੇ ਬਾਹਰ ਬੈਠੇ ਉਹਨਾਂ ਨੂੰ ਦੇਖ ਕੇ ਪਤਾ ਲੱਗਦਾ।
ਇਹ ਵੀਡੀਓ ਤੇ ਹੀ ਪਤਾ ਲੱਗਣਾ ਗਾਂਹ ਤੱਕ।
ਵੀਡੀਓ ਬਹੁਤ ਉਹ ਚੀਜ਼ ਆ, ਬਾਹਰ ਵੀ ਪਤਾ ਲੱਗਦਾ। ਬਾਕੀ ਬਈ ਆਪਾਂ ਲੱਖ ਕਹਿ ਲਈਏ ਸਰਕਾਰ ਤੱਕ ਤੱਕ ਵੀਡੀਓ ਹੀ ਪਹੁੰਚਦੀਆਂ ਨੇ
ਹਾਂ, ਵੀਡੀਓ ਪਹੁੰਚਦੀਆਂ
ਇਹ ਗੱਲ ਦੇਖਦੇ ਹੁੰਦੇ ਆ।
ਆਪਣੀਆਂ, ਇਹ ਨਹੀਂ ਕਹਿੰਦੇ ਆਪਣੀਆਂ ਪਹੁੰਚਦੀਆਂ, ਕਿਸੇ ਨਾ ਕਿਸੇ ਦਾ ਵੀਡੀਓ
ਕਿਸੇ ਦੀ ਵੀ ਪਹੁੰਚਦੀ ਆ।
ਹਾਂ, ਪਾਇਆ ਕਰੋ, ਆਪਾਂ ਤਾਂ ਹੀ ਕਹਿੰਦੇ ਵੀ ਇਹੋ ਜਿਹੀਆਂ ਚੀਜ਼ਾਂ ਇਹ ਜ਼ਰੂਰੀ ਆ।
ਪਹੁੰਚਦੀਆਂ ਹੀ ਆ।
ਹੁਣ ਵੀਡੀਓ ਜਦੋਂ ਇੰਟਰਨੈਟ ਤੇ ਛੱਡਤੀ, ਪਤਾ ਹੀ ਨਹੀਂ ਕਿੱਥੇ ਤੱਕ ਪਹੁੰਚ ਜਾਣੀ ਆ।
ਉਹ ਯਾਰ ਤੂੰ ਇੱਕ ਵਾਰ ਅਪਲੋਡ ਕਰਤੀ, ਉਹ ਪਤਾ ਹੀ ਨਹੀਂ।
ਹਾਂ
ਅਜੇ ਤਾਂ ਕਈ ਵਾਰ ਆਪ ਬੰਦੇ ਇਹੋ ਜਿਹੇ ਜਿਹੇ ਕਹਿੰਦੇ ਵੀ ਮੈਂ ਵੀ ਦੇਖੀ, ਤੈਨੂੰ ਦੱਸੂ ਬਾਅਦ ਚੋਂ।
ਹੁਣ ਉਹਦੇ ਨਵਦੀਪ ਬਾਈ ਆਇਆ ਸੀ, ਉਹ ਕਹਿੰਦਾ ਤੁਹਾਡੀਆਂ ਵੀਡੀਓ ਦੇਖਦੇ ਆ
ਹਾਂ,
ਹਾਂ, ਹੁਣ ਉਹ
ਅਰਵਿੰਦਰ ਦੀਆਂ ਵੀ ਆਪ।
ਉਹ ਤਾਂ ਆਪਾਂ ਲੁਧਿਆਣੇ ਬੋਲਦੇ ਪਈ ਦੇਖ ਲਾ, ਉਹ
ਹਰਿਆਣੇ ਦਾ ਦੇਖ ਲਾ,
ਹਾਂ, ਕਹਿੰਦਾ ਕਹਿੰਦਾ ਘੋੜੇ ਘੋੜੇ ਸਾਰਾ ਕੁਝ ਜਾਣਦਾ ਸੀ ਉਹ।
ਵੀਡੀਓ ਦੇਖੀਆਂ ਬਾਈ ਨੇ ਸਾਰਾ ਕੱਲੀ ਕੱਲੀ ਜੀ। ਹਰੇਕ ਬੰਦਾ ਯਾਰ ਕੋਈ ਵੀ ਇੰਟਰਨੈਟ ਤੇ ਦੇਖਦਾ ਵਾ, ਵੀਡੀਓ ਆਪਾਂ ਨੂੰ ਆਹ ਚੀਜ਼ਾਂ ਨਹੀਂ ਵੱਧ ਤੋਂ ਵੱਧ ਪਾਉਣੀਆਂ ਚਾਹੀਦੀਆਂ ਨੇ।
ਅੱਜ ਕੱਲ ਫੁੱਲ ਫਾਸਟ ਆ ਕੰਮ।
ਦੂਜੀ ਗੱਲ, ਜੇ ਤੁਸੀਂ ਵੀਡੀਓ ਨਹੀਂ ਵੀ ਪਾ ਰਹੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ
ਹਾਂ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਗੱਲ
ਹਾਂ,
ਇੰਸਟਾਗ੍ਰਾਮ ਤੇ, ਆਪਦੇ WhatsApp ਤੇ, ਆਪਦੇ ਗਰੁੱਪ ਦੇ ਵਿੱਚ।
YouTube ਤੇ ਜਿੱਥੇ ਮਰਜ਼ੀ ਜਿਵੇਂ ਵੀ ਹੈ ਨਾ, ਸਟੋਰੀ ਪਾ ਦੇਵੇ ਚਾਹੇ।
ਹਾਂ ਯਾਰ, ਕੁਛ ਵੀ ਉਹਨੂੰ ਇੱਕ ਬੰਦੇ ਨਾਲ ਹੀ ਸ਼ੇਅਰ ਕਰੋ, ਚਾਹੇ ਉਹਨੂੰ ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ, ਕਿਉਂਕਿ ਅੱਗੇ ਤੋਂ ਅੱਗੇ ਪਹੁੰਚ ਸਕੇ।
ਤੁਹਾਡੀ ਸ਼ੇਅਰ ਕੀਤੀ ਵੀਡੀਓ ਪਤਾ ਨਹੀਂ ਕਿੱਥੇ ਪਹੁੰਚ ਜਾਣੀ ਆ।
ਬਿਲਕੁਲ, ਇੱਕ ਸ਼ੇਅਰ ਬਹੁਤ ਅੱਗੇ ਪਹੁੰਚ ਸਕਦਾ।
ਵੀਡੀਓ ਸ਼ੇਅਰ ਕਰ ਦਿਆ ਕਰੋ ਬਸ।
ਚਲੋ ਹੁਣ ਘਰੇ ਚੱਲਦੇ ਆ, ਪਹਿਲਾਂ ਆਪਾਂ ਉੱਥੇ ਗੱਡੀ ਖੜਾ ਕੇ ਉੱਥੋਂ ਤੁਰ ਕੇ ਆਵਾਂਗੇ ਕਿਉਂਕਿ ਜਾਮ ਬਾਹਲਾ ਹੋ ਜਾਣਾ।
ਹਾਂ,
ਤੇ
ਉਹ ਵੀ ਕਹਿੰਦੇ
ਬਜ਼ੁਰਗ ਦਾ ਚਾਦਰੇ ਵਾਲੇ ਆਉਂਦੇ ਆ ਉਹ ਵੀ।
ਪੂਰਾ ਪੂਰਾ ਟਰਾਲੀਆਂ ਪੂਰੀਆਂ ਦੂਰੋਂ ਦੂਰੋਂ ਆਉਂਦੀਆਂ।
ਫੁੱਲ ਘੱਟ ਆ।
ਆਹ ਦੇਖੋ ਇੱਧਰ, ਆਹ ਦੇਖੋ ਖੜੇ।
ਉਹ ਦੇਖੋ, ਹਾਂ ਇਕੱਠ ਹੀ ਵਧਣਾ ਕਹਿੰਦੇ ਹੁਣ।
ਇੱਕ ਗੱਲ ਦੇਖੀ ਹੁਣ, ਜਿਵੇਂ ਜਿਵੇਂ ਟਾਈਮ ਨਿਕਲੀ ਜਾਂਦਾ, ਜਿਹੜੇ ਝੰਡੇ ਵਾਲੇ ਡੰਡੇ ਨੇ
ਹਾਂਜੀ।
ਹਾਂ,
ਉਹ ਤਕੜੇ ਹੋਈ ਜਾਂਦੇ ਆ।
ਇਹ ਝੰਡੇ ਵਾਲੀ ਲੜਾਈ ਨਹੀਂ, ਡੰਡੇ ਵਾਲੀ ਲੜਾਈ ਆ।
ਤਗੜੇ ਹੋਈ ਜਾਂਦੇ, ਸਹੀ ਗੱਲ ਆ।
ਡੰਡੇ ਵਾਲੀ ਲੜਾਈ ਆ ਗਈ ਹੈ, ਮਿੰਦੇ
ਮਿੰਦੇ ਮਿੰਦੇ ਦੇ ਉਦੋਂ ਹੀ
ਇੱਕ ਇੱਕ ਆਪਣੇ ਕਿਸਾਨ ਆਗੂ ਨੇ ਕਿਹਾ ਸੀ, ਸਾਡੇ ਕੋਲ ਕੋਈ ਬੰਦੂਕ ਨਹੀਂ, ਕੌਣ, ਸਾਡੇ ਕੋਲ ਡੰਡੇ ਹੀ ਆ।
ਦਾ ਗਾਣਾ। ਡੰਡੇ ਆ ਝੰਡਿਆਂ 'ਚ ਹੀ ਫਸਾਏ ਹੋਏ ਆ, ਝੰਡੇ ਕੱਢ ਕੇ
ਆ ਝੰਡੇ
ਹਾਂ, ਝੰਡਿਆਂ 'ਚ ਹੀ ਵਸਾਏ ਹੋਏ ਆ।
ਕਹਿ ਰੱਖ ਕੇ ਨਾਲ ਫਿਰ ਡੰਡੇ ਹੀ ਚੱਕਣੇ ਆ ਉਦੋਂ ਬਾਅਦ ਚੋਂ।
ਸਹੀ ਗੱਲ ਆ।
ਦੇਖੋ ਇਕੱਠ ਬਈ।
ਪਹਿਲਾਂ ਉਹ ਗਾਣਾ ਵੀ ਝੰਡਿਆਂ ਨਾਲ ਗੱਲ ਨਾ ਬਣੀ, ਫਿਰ ਡੰਡਿਆਂ ਨਾਲ ਬਣੂਗੀ।
ਡੰਡਿਆਂ ਨਾਲ ਹੀ
ਹਾਂ,
ਬਾਕੀ ਹੁਣ ਇਕੱਠ ਵਧੀ ਜਾਂਦਾ ਯਾਰ।
ਬਣੂਗੀ ਗੱਲ। ਬਾਅਦ ਜਾਣਾ ਇਹ ਥੋੜੇ ਟਾਈਮ ਤੇ।
ਪਾਣੀ ਦੇਖੋ,
ਪਾਣੀ ਦੇ ਤਾਂ ਬਹੁਤ ਟੈਂਕਰ ਇੱਕ
ਟੈਂਕਰ ਹੀ ਟੈਂਕਰ ਕਰਤੇ,
ਟੈਂਕਰਾਂ ਦੇ ਟੈਂਕਰ ਖੜੇ ਆ, ਟੈਂਕਰਾਂ ਦੇ ਟੈਂਕਰ
ਆ ਖੜਾ, ਇੱਕ ਉਹ, ਦੋ ਤਾਂ
ਕੋਈ ਘਾਟ ਨਹੀਂ ਰਹਿਣ ਦੇਣੀ।
ਮਗਰ ਖੜੇ ਆ, ਉਹ ਦੇ ਇੱਕ ਦੋ ਤਿੰਨ ਚਾਰ ਪੰਜ ਦਾ ਖੜੇ ਆ, ਛੇ ਉਹ ਖੜਾ ਆ, ਉਹ ਦੇ ਪਰੇ ਖੜੇ ਟੈਂਕਰ।
ਇੱਕ ਆ। ਉਹ ਪਰੇ ਬਹੁਤ ਖੜੇ ਨੇ ਪਰਲੇ ਪਾਸੇ, ਉਹ ਪਰੇ ਕਿੰਨੇ ਖੜੇ ਆ ਲੈ।
ਹਾਂ
ਪਾਣੀ ਦੀ ਸੇਵਾ ਫੁੱਲ, ਲੰਗਰ ਦੀ ਸੇਵਾ ਫੁੱਲ।
ਪਾਣੀ ਦਾ ਯਾਰ
ਬਹੁਤ ਘੱਟ।
ਬਸ ਪਹੁੰਚ ਜਾਓ।
ਬਾਕੀ ਚਲੋ ਆਪਾਂ ਘਰੇ ਲਾ ਕੇ ਆਉਂਦੇ ਆ। ਦੇਖੋ ਰਸ਼ ਹੋਣ ਲੱਗ ਗਿਆ, ਦੇਖੋ ਗੱਡੀਆਂ ਕਿੰਨੀਆਂ ਆ ਗਈਆਂ।
ਆਉਣ ਲੱਗ ਗਿਆ ਜੀ, ਆਉਣ ਲੱਗ ਗਿਆ।
ਇਹਦਾ ਜਾਮ ਹੋ ਜਾਣਾ ਸਾਰਾ, ਦੇਖਦੇ ਜਾਇਓ।
ਹਾਂ, ਹਲੇ ਬਾਰਾਂ ਵੱਜਣ ਦੇ ਸਹੀ।
ਹੋਰ ਹੋਰ ਹਾਂ ਹਲੇ ਤਾਂ ਟਾਈਮ।
ਬਾਰਾਂ ਬਾ ਇੱਕ ਵਜੇ ਨੂੰ ਸਾਰਾ ਜਾਮ ਹੋ ਜਾਣਾ, ਦੇਖੋ ਤੁਸੀਂ। ਬਾਕੀ ਪੁਲਿਸ ਵੀ ਪਹੁੰਚ ਚੁੱਕੀ ਹੈ ਕਹਿੰਦੇ।
ਪੁਲਿਸ ਦੀ ਵੀ ਡਿਊਟੀ ਓਏ ਵੀ ਯਾਰ ਬੰਦੇ ਹੈ ਤਾਂ
ਇੱਧਰ ਨਵਾਂ ਜੰਤਰ ਲਾਤਾ ਇੱਕ, ਟਾਈ ਲੌਕ ਲਾਇਆ ਕਾਹਦੇ ਨਾਲ ਇਹ?
ਜੋਤਾ
ਟਾਈ ਲੌਕ ਨਾਲ?
ਇਹ ਬਸ ਨਹੀਂ ਨਹੀਂ, ਉਹ ਆ ਪਲੇਟ ਦੇ ਥੱਲੇ ਦੂਜੀ ਲੱਗੀ ਹੁੰਦੀ ਆ।
ਅੱਛਾ, ਆਹ ਟਾਈ ਲੌਕ ਨਾਲ ਇਹ ਲੱਤਾਂ ਬੰਨਤੀਆਂ।
ਇਹਦਾ ਪਹਿਲਾਂ ਹੀ ਬੰਨੀਆਂ ਹੋਈਆਂ ਸੀ ਆਈਆਂ।
ਠੀਕ ਆ, ਪੂਰਾ ਲਿੱਬੜ ਦੇ ਲਿੱਬੜ ਬਹੁਤ ਗਿਆ ਹੁਣ
ਘੈਂਟ ਲੱਗਦਾ ਨਾ ਇਹ। ਪਹਿਲਾਂ ਅਸੀਂ ਸੋਚਿਆ ਵੀ ਸਿਸਟਮ ਤੇ ਲਾਈਏ। ਇਹਦਾ ਉਹ ਮੇਰੇ ਕੋਲ ਪਈ ਆ ਦੂਜੀ ਹਵਾ ਵਾਲੀ, ਇਹਦਾ ਦੂਜੀ ਮਿੱਟੀ ਆ।
ਸੋਹਣਾ ਲੱਗਦਾ ਇੱਥੇ ਲੱਗਿਆ। ਉਧਰ ਬਿਠਾ ਦੇ ਇੱਕ, ਦੋਨੇ ਪਾਸੇ ਬਿਠਾ ਦੇ,
ਫਿਰ ਦੋ ਫਿਰ ਵੱਧ ਯਾਰ ਓਵਰ ਹੋ ਜਾਣਾ ਕੰਮ ਮੈਨੂੰ।
ਇੱਧਰ।
ਸੋਹਣਾ ਲੱਗਦਾ ਵੈਸੇ ਯਾਰ ਹਨਾ।
ਹਾਂ,
ਪਹਿਲਾਂ ਅਸੀਂ ਸੋਚਿਆ ਇਹ ਤੇ ਇਹ ਪਹਿਲਾਂ ਹੀ ਭਰਮਾ ਸਿਸਟਮ, ਤਾਂ ਕਰਕੇ ਇੱਥੇ ਲਾਤਾ ਇਹ ਥੱਲੇ।
ਨਹੀਂ ਇਹ ਸੋਹਣਾ ਲੱਗਦਾ, ਜੱਚਦਾ।
ਸੋਹਣੀ ਆ ਜੀ, ਸੋਹਣਾ ਕਿੰਨਾ ਬਣਿਆ ਹੋਇਆ ਸਫਾਈ
ਹਾਂ,
ਬਾਹਲਾ ਉਹ ਹੈਵੀ ਬਹੁਤ ਆ ਯਾਰ, ਹੈਵੀ ਬਹੁਤ ਆ,
ਚ ਕਿੰਨਾ ਹਨਾ, ਸੂਰ ਸੁਆ ਸਾਰਾ ਕੁਝ। ਹਾਂ
ਮੈਂ ਹਲਕਾ ਜਿਹਾ ਸਮਝਦਾ ਵੀ ਉਹੀ ਹੋਊ ਕਿਤੇ।
ਨਹੀਂ ਯਾਰ ਚੀਜ਼ ਦੇਖਦਾ ਹੀ ਕੱਲੀ ਕੱਲੀ ਚੀਜ਼ ਲੈ
ਹਾਂ,
ਡਿਟੇਲ ਪੂਰੀ ਆ ਨਾ, ਅਸਲੀ ਲੱਗਦਾ ਬੈਠਾ
ਹੁਣ ਇਹਦੀ ਸਾਫ ਸਫਾਈ ਬਹੁਤ ਭਾਲਦਾ।
ਸਾਬ ਉਹ ਹੈਗੀ।
ਇਕੱਠ ਵੱਧ ਗਿਆ ਮੇਰੇ ਵੀਡੀਓ।
ਪਾਣੀ ਵਾਧੂ
ਹਰੀਆਂ ਪੱਗਾਂ ਦੀਨੀਆਂ ਫਿਰ।
ਹੂੰ ਹੂੰ ਹਰੇ ਪੱਗਾਂ ਨਹੀਂ ਤਾਂ ਪਰਨੇ ਦਾ ਗਲਾ 'ਚ ਹੈਗੇ ਹੀ ਆ।
ਹਾਂ, ਹੈਗੇ ਹੀ ਆ। ਫੁੱਲ ਇਕੱਠ ਹੋ ਗਿਆ ਕਹਿੰਦੇ, ਵੱਧ ਗਿਆ ਬਹੁਤ ਪਹਿਲਾਂ ਤਾਂ।
ਹੁਣ ਤਾਂ ਕਾਹਨੂੰ ਆ
ਆ ਤੁਸੀਂ ਪਿੱਛੇ ਵਾਲੀ ਕਲਿੱਪਾਂ ਹੀ ਦੇਖੋ ਨਾ, ਉਦੋਂ ਹਲੇ ਘੱਟ ਸੀ ਥੋੜਾ ਜਿਹਾ, ਹੁਣ ਦੇਖ ਲਓ ਲੈ, ਹੁਣ ਇਕੱਠ ਬਹੁਤ ਹੋ ਗਿਆ। ਉਹ ਧੁਰ ਤੱਕ ਬੱਸਾਂ ਬੁੱਸਾਂ ਆਈ ਜਾਂਦੀਆਂ ਨੇ ਪਿੱਛੋਂ। ਫੁੱਲ ਇਕੱਠ ਆਉਣ ਤਾਂ ਕਹਿੰਦੇ ਮੇਰੇ ਵੀਰੋ। ਪਹੁੰਚੋ ਜਿਹੜੇ ਨਹੀਂ ਪਹੁੰਚੇ, ਮੈਂ ਕਿਹਾ ਪਹੁੰਚ ਜਾਓ।
ਐ ਹੁਣ ਘੱਟ ਹੋ ਗਿਆ ਪੂਰਾ ਹੋ ਗਿਆ।
ਪਹਿਲਾਂ ਵਾਲੀ ਕਲਿੱਪਾਂ ਨਾਲੋਂ ਮੈਂ ਕਿਹਾ ਹੁਣ ਦੇਖ ਲਓ ਇਕੱਠ ਵੱਧ ਗਿਆ।
ਹਾਂ ਆਪਾਂ ਪੰਦਰਾਂ ਵੀਹ ਮਿੰਟ ਹੀ, ਬਾਰਾਂ ਵਜੇ ਚੱਲੇ ਹੋਈ ਕਹਿੰਦੇ ਸੀ, ਬਾਰਾਂ ਇੱਕ ਵਜੇ ਨੂੰ ਯਾਰ ਪੂਰਾ ਭਰੂਗਾ।
ਹਾਂ, ਸਹੀ ਗੱਲ ਆ,
ਹੁਣ ਦੇਖ ਲੈ ਆਪਾਂ ਜਿਹੜੀ ਗੱਲ ਕਹਿੰਦੇ ਸੀ ਭਰੂ, ਮੰਡੀ ਛੋਟੀ ਪੈ ਜਾਣੀ ਆ, ਇੱਕ ਵਜੇ ਤੱਕ ਬਹੁਤ ਫਰਕ ਪੈ ਜਾਣਾ ਪੂਰਾ।
ਪਵੇ ਬਸ। ਜੇ ਮੰਡੀ ਛੋਟੀ ਪੈ ਗਈ ਫਿਰ ਸਫਲ ਆ ਕੰਮ।
ਹਾਂ
ਲਓ ਵੀ ਕਹਿੰਦੇ
ਇੱਕ ਦੋ ਤਿੰਨ ਚਾਰ ਬਲੌਗਰ ਚਾਰੇ GUREWAL
ਆ ਮਿੰਦਾ ਵਲੌਗਰ ਵੀ ਆਇਆ ਅੱਜ ਆਪਣੇ।
GUREWAL ਟੀਮ ਵਲੌਗਰ ਪਹੁੰਚ ਚੁੱਕੀ ਹੈ।
ਕਿਹੜੀ ਕਿਹੜੀ ਟੀਮ ਹੈ? GUREWAL ਟੀਮ।
GUREWAL ਸਾਰੇ ਗਰੇਵਾਲ।
ਗਿਆਰਾਂ ਵੱਜ ਕੇ ਪੰਜਾਹ ਮਿੰਟ ਹੋ ਗਏ ਬਸ, ਫੁੱਲ ਇਕੱਠ ਹੋ ਗਿਆ ਕਹਿੰਦੇ।
ਉਹੀ ਆਪਾਂ ਕਹਿੰਦੇ ਸੀ ਇੱਕ ਵਜੇ ਤੱਕ ਪੂਰਾ ਰਸ਼ ਹੋ ਜਾਣਾ,
ਹਾਂ।
ਹਾਂ ਹੋ ਜਾਣਾ ਬਾਈ।
ਇੱਕ ਵਜੇ ਤੱਕ ਹੋ ਜਾਣਾ।
ਇੱਕ ਸਾਨੂੰ ਬਾਈ ਮਿਲਿਆ ਖਮਾਣੋ ਤੋਂ, ਉਹਨਾਂ ਦੀ ਜ਼ਮੀਨ ਵੀ ਨਹੀਂ ਆਉਂਦੀ, ਦੇਖ ਲਾ ਜ਼ਮੀਨ ਵੀ ਨਹੀਂ ਆਉਂਦੀ ਤਾਂ ਵੀ ਆਏ ਉਹ।
ਆਮ ਬੰਦੇ ਨੇ ਬਹਿ ਜਾਣਾ, ਬਲੌਗਰਾਂ ਨੇ ਸਾਰੇ ਪਾਸੇ ਗੇੜਾ ਦੇ ਕੇ ਸਾਰਾ ਪੂਰਾ ਐਨ ਵਧੀਆ ਤਰੀਕੇ।
ਹਾਂ ਦਿਖਾਉਣਾ ਵੀ। ਹਾਂ ਹਾਂ
ਓਏ ਬਹੁਤ ਮੇਨ ਆ ਇਹ, ਬਹੁਤ ਮੇਨ ਆ।
ਯਾਰ ਮਿਹਨਤੀ ਆ।
ਪਹਿਲਾਂ ਗੱਲ ਕਰਕੇ ਹਟੇ ਆ, ਜਿਹੜਾ ਕੰਮ ਵੀਡੀਓ ਵਾਲਾ ਇਹ ਸਭ ਤੋਂ ਉੱਤੇ ਆ। ਸ਼ੇਅਰ ਕਰੋ ਬਾਈ ਦੱਬ ਕੇ।
ਹਾਂ, ਘੰਟਾ ਡੇਢ ਕਿਲੋ ਲਾਉਣਾ,
ਹਾਂ, ਇਹ ਸ਼ੇਅਰ ਕਰੋ, ਵੀਡੀਓ ਦਾ ਅਸਲ ਅੱਗੇ ਜਾਣੀ। ਜਿਹੜੇ ਬੰਦੇ ਇੱਥੇ ਹੈਗੇ ਆ ਠੀਕ ਆ, ਉਹਨਾਂ ਨੇ ਵੇਖ ਲਿਆ, ਜਿਹੜੇ ਨਹੀਂ ਹੈਗੇ ਉਹਨਾਂ ਨੇ ਆਹੀ ਦੇਖਣੀ ਆ।
ਸਹੀ ਗੱਲ ਆ।
ਜਿਹੜੇ ਬਾਹਰ ਬੈਠੇ ਆ ਕਿੰਨੇ ਦੇਖਦੇ ਆ, ਉਹਨਾਂ ਨੂੰ ਵੀਡੀਓ ਹੀ ਜਾਣੀਆਂ ਨੇ ਅਸਲ।
ਉਹ ਮੈਨੂੰ ਬਾਹਰਲਿਆਂ ਦੇ ਕਮੈਂਟ ਆਉਂਦੇ ਆ, ਬਾਈ ਤੇਰੀ ਵੀਡੀਓ ਦੇਖ ਕੇ ਖੁਸ਼
ਬਾਹਲੇ ਆਉਂਦੇ ਆ।
ਹੁਣ ਸਾਡਾ
ਹੁੰਦੇ ਆ।
ਆਪਣੇ ਹੈਗਾ ਪਿੰਡਾਂ ਵਾਲੇ, ਆਪਾਂ ਸਾਰਾ ਜਿਵੇਂ ਪਿੰਡ ਜਿਹੜਾ ਮਾਹੌਲ ਹੁੰਦਾ ਉਹ ਕਰਦੇ ਆ, ਉਹ ਪਾਉਂਦੇ ਆ।
ਹਾਂ
ਬਾਹਰਲੇ ਦੇਖ ਕੇ ਬੜੇ ਖੁਸ਼ ਹੁੰਦੇ ਆ ਆਹ ਚੀਜ਼ ਵੀ ਯਾਰ ਪਿੰਡ ਹੁੰਦੇ ਸੀ ਨਾ, ਆਪਾਂ ਨੂੰ ਬੜਾ ਯਾਦ ਆਉਂਦਾ।
ਜਿਨ੍ਹਾਂ ਨੇ ਹੋ ਗਏ ਵੀਹ ਵੀਹ ਪੱਚੀ ਪੱਚੀ ਸਾਲ, ਆਹ ਇਹ ਬਲੌਗ ਦੇਖਦੇ ਤਾਂ
ਆ ਗਿਆ ਹੀ ਆ ਬਾਹਰ, ਇਹਨੂੰ ਦੇਖ ਪੁੱਛ ਕੀ ਦੇਖਿਆ ਉੱਥੇ।
ਉਹ ਮੈਂ ਭਰਾਵਾ ਇਹ ਤਾਂ ਹਟ ਗਿਆ ਸੀ ਪਾਉਣੋਂ, ਮੈਂ ਇਹਦੇ ਵਲੌਗ ਦੇਖਦਾ ਇਹ ਵੀ ਹਟ ਗਿਆ ਪਾਉਣੋਂ।
ਟਾਈਮ
ਆਪਦੇ ਬਲੌਗ ਵੀ ਦੇਖਦਾ ਹੋਵੇਗਾ ਪੁਰਾਣੇ।
ਆਪਦੇ ਪੁਰਾਣੇ ਦੇਖੀ ਜਦੋਂ ਇਹਦਾ
ਆਹੀ ਕੁਛ ਹੁੰਦਾ, ਬੰਦਾ ਇੱਥੇ ਹੀ ਰਹਿ ਜਾਂਦਾ।
ਆਪਦੇ ਮੈਂ ਪੁਰਾਣੇ ਆਈ ਆ ਭਰਾਵਾ ਆਈ ਤਾਂ
ਮੈਂ ਤੇਰੇ ਬਲੌਗ ਦੇਖੀ ਆ।
ਆਪਦੇ ਬਲੌਗ ਦੇਖਣੇ ਔਖੇ ਲੱਗਦੇ।
ਹਾਂ
ਹਾਂ, ਬਹੁਤ
ਲਓ ਵੀ ਇੱਧਰ ਕਹਿੰਦੇ ਪੁਰਾਣਾ ਰੇੜਾ ਨਾ ਇਹ
ਯਾਰ ਦੇਖ ਲਾ
ਸਾਂਭਿਆ ਹੋਇਆ। ਜੇ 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 ਗੱਲ ਵੱਧਦੀ ਦੀ ਇਹ ਝੰਡੇ ਦੇ ਖੋਲ ਕੇ ਡੰਡਾ ਰਹਿਣਾ ਕੱਲਾ।
ਬਾਬੇ ਦਾ ਉਹ ਵੀ ਕਰਿਆ ਹੋਇਆ ਜਗਾੜ, ਨਟ ਪਾਇਆ ਹੋਇਆ।
ਹਾਂ
ਝੰਡੇ ਵੇਚ
ਫੁੱਲ ਕਿਹੜਾ ਕੰਮ ਕੀਤਾ ਹੋਇਆ।
ਯਾਰ, ਕਿੰਨਾ ਦਿਮਾਗ ਲਾਇਆ ਹੋਇਆ ਬੰਦੇ ਦਾ ਉਹ।
ਉਹੀ ਥੋੜੀ ਪੰਜਾਬੀਆਂ ਨੂੰ ਸ਼ੌਕੀਨ ਕਹਿੰਦੇ।
ਹਾਂ ਕਹਿੰਦੇ ਰੋਡ ਤੇ ਆਏ ਸੀ ਦੇਖਣ ਇੱਧਰ।
ਉਹ ਕਲੋਨੀਆਂ 'ਚ ਖੜੀਆਂ ਨਾ
ਆਹ ਰੋਡ ਆਪਣਾ ਰਾਏਕੋਟ ਨੂੰ ਜਾਂਦਾ, ਇੱਧਰ ਨੂੰ ਲੁਧਿਆਣੇ ਨੂੰ ਜਾਂਦਾ, ਜਾਮ ਹੀ ਇੱਕ ਹਿਸਾਬ ਦਾ। ਉਹ ਦੇਖੋ ਇਕੱਠ,
ਇੱਧਰ ਨਾ ਮੂਹਰੇ ਰਸ਼ ਵਾਲਾ ਹੋ ਜਾਂਦਾ, ਆਹ
ਅਜੇ ਵੀ ਆਈ ਜਾਂਦੇ ਆ ਲੋਕ।
ਆਈ ਜਾ
ਬੱਸਾਂ ਵਾਲੇ ਆਉਂਦੀਆਂ ਨੇ ਮਗਰ, ਬਹੁਤ ਰਸ਼ ਆ ਕੈਮਰੇ ਦੇਖਦਾ ਉੱਥੇ ਜਾ ਕੇ।
ਫੁੱਲ ਇਕੱਠ ਆ ਕਹਿੰਦੇ। ਆਹ ਰਾਏਕੋਟ ਨੂੰ ਜਾਂਦਾ ਦੇਖ ਲੋ ਤੱਕ ਨੇ ਬੱਸਾਂ ਬੱਸਾਂ ਤੇ ਬੰਦੇ।
ਬੱਸਾਂ ਭਰ ਭਰ ਆਉਂਦੀਆਂ ਫੁੱਲ।
ਹਾਂ ਜੋਧਾ ਅੱਡਾ ਤਾਂ ਮੈਂ ਪਹਿਲਾਂ ਹੀ ਸੋਚ ਲਿਆ ਸੀ, ਇਹਦਾ ਜਾਮ ਪੂਰਾ ਫੁੱਲ।
ਦੁੱਧ ਅੱਡਾ ਦਾ ਕਰਤਾ ਜਾਮ, ਬੱਸਾਂ ਦਾ ਭਰ ਭਰ ਆਉਂਦੀਆਂ।
ਹਾਂ ਫੁੱਲ ਇਕੱਠ ਆ ਕਹਿੰਦੇ। ਆਹ ਦੇਖ ਲਓ ਲੈ ਕਹਿੰਦੇ ਆ ਬੱਸ ਸਾਰੇ ਬੰਦੇ ਲਾਏ ਹੀ ਹੋਣੇ, ਜਾਊ ਸਾਈਡ ਤੇ, ਆਪਾਂ ਜਾਮ ਵੀ ਨਹੀਂ ਲਾਉਣਾ ਇੰਨਾ।
ਅਰੇ ਆ ਰਹੇ ਆ
ਬੱਸਾਂ ਵੀ ਜਾਣੀ ਕਿ ਸਾਈਡ ਤੇ ਲਾਉਂਦੇ ਆ ਲੋਕ। ਬਾਕੀ ਪਾਣੀ ਪੂਣੀ ਦਾ ਫੁੱਲ ਖੁੱਲੀ ਸੇਵਾ ਕਹਿੰਦੇ।
ਸਹੀ ਗੱਲ ਆ ਬਾਈ, ਬਹੁਤ ਇਕੱਠ ਆ ਸਾਰੇ ਲੋਕਾਂ ਦੀਆਂ ਬੁੜੀਆਂ ਵੀ ਆ ਰਹੀਆਂ, ਬੰਦੇ ਵੀ ਆ ਰਹੇ ਆ, ਜਾਗਦੀਆਂ ਜ਼ਮੀਰਾਂ ਵਾਲੇ ਖੜੇ ਆ ਉਰੇ ਸਾਰੇ।
ਹਾਂ ਬਹੁਤ ਇਕੱਠ ਆ। ਹਾਂ ਜਿਨ੍ਹਾਂ ਨੂੰ ਪਿਆਰ ਆ ਜ਼ਮੀਨਾਂ
ਸਹੀ ਗੱਲ ਆ। ਜੀਪਾਂ ਜੂਪਾਂ ਲਈ ਆਉਂਦੇ ਦੇਖ ਲੋਕ ਦਾ।
ਲਾ ਕੇ ਝੰਡਾ।
ਝੰਡਾ ਆਪਾਂ ਵੀ ਲਾਉਣਾ ਜਾ ਕੇ, ਸੱਚ ਮੈਂ ਭੁੱਲ ਜਾਣਾ ਡੇਲੀ ਕਾਲਾ ਝੰਡਾ ਲਾਉਣਾ ਆਪਣੇ ਵਾਲੀ ਤੇ। ਰਵਿੰਦਰ ਤਾਂ ਲਾਈ ਫਿਰਦਾ,
ਇਹਨੇ ਤਾਂ ਪਹਿਲਾਂ ਹੀ ਤਿਆਰ ਕਰਤੀ।
ਮੈਂ ਤਾਂ ਆਪ ਲਾਉਣਾ ਜਾ ਕੇ ਉਹਦੇ।
ਡਾਇਲੋਗ ਵਾਲੀ ਆਵਾਜ਼ ਆਵੇ।
ਆਹਾ ਫਿਰਦਾ ਜੀ ਬੈਲੀ
ਹਾਂਜੀ, ਉਹ ਜਿਹੜਾ ਵਿਚਾਲੇ ਤੁਸੀਂ ਬੰਦਾ ਦੇਖਦੇ ਹੋ, ਇਹ
ਲਓ ਵੀ ਇਕੱਠ ਬਹੁਤ ਹੋ ਗਿਆ ਕਹਿੰਦੇ ਮੇਰੇ ਵੀਰੋ।
ਉਹ ਤੇਰੇ
ਹੁਣ ਇਸ ਤੋਂ ਬਾਅਦ ਸਾਰੇ ਚੱਲਦੇ ਆ ਉੱਥੇ ਮੰਡੀ 'ਚ।
ਇਹ ਬੰਦੇ ਨੂੰ ਤੁਸੀਂ ਜਾਣਦੇ ਹੀ ਹੋਵੋਗੇ ਸਾਰੇ।
ਇਹ ਬਾਈ ਪਾਣੀ ਲਾ ਕੇ ਪਰਨਾ ਬੰਨ।
ਪਾਣੀ ਲੱਗ ਅੱਖਾਂ ਦੇ ਬਾਈ ਜੀ ਐ ਕਰਦੇ ਜੀ ਮਗਰੋਂ। ਲੈ ਲਾ ਜਗਾਰਾ, ਵਧੀਆ ਜਗਾਰਾ ਲਾ।
ਵਾਹ ਚੱਲ ਬੋਲੇ ਸੋ ਨਿਹਾਲ।
ਉਹ ਅਕਸ਼ ਲਾਊਗਾ, ਤੂੰ ਤੂੰ ਲਾ। ਸਤਿ ਸ੍ਰੀ ਅਕਾਲ।
ਆਹ ਬਣੀ ਗੱਲ ਆ ਤਾਂ।
ਆਕੇ ਨਹੀਂ ਬਾਈ, ਇੰਨੇ ਬੰਦੇ ਆਪਣੇ ਨਾਲ ਇਕੱਠੇ ਹੋਏ ਆ, ਇੰਨੇ ਬੰਦੇ ਇਕੱਠੇ ਹੋਏ ਆ, ਹੁਣ ਆਪਾਂ ਤਾਂ ਪੁੱਛ ਰਹੇ ਆ ਹਰੇਕ ਨੂੰ ਵੀ ਕੀ ਤੁਹਾਡਾ ਰਾਇ ਕੀ ਆ ਬਾਈ ਇਹ ਗੱਲਾਂ ਦੀ ਤੁਹਾਡੀ।
ਹਾਂ ਵੀ ਅਕਸ਼, ਕੀ ਕਹਿੰਦੇ ਆ? ਖੜ ਜਾ ਇੱਕ ਮਿੰਟ, ਚੁੱਪ ਬਾਈ। ਹਾਂ ਹਾਂ,
ਆ ਮਾਈਕ ਇਹਦਾ ਬਣਾ ਲਾ, ਇਹਦਾ ਮਾਈਕ ਬਣਾ ਲਾ।
ਪਹਿਲਾਂ ਇਹ ਵੀ ਪੁੱਛੀ ਨਾਲ ਵੀ ਭਾਈ ਜ਼ਮੀਨ ਆ ਰਹੀ ਆ ਤੁਹਾਡੀ ਵਿੱਚ ਕਿ ਨਹੀਂ, ਉਹ ਵੀ ਆਪ ਦਾ ਦੱਸਿਓ।
ਇਹਨਾਂ ਦੀ
ਜਿੰਨਾ ਦੀ ਆ ਰਹੀ ਹੈ ਪਹਿਲਾਂ ਉਹਨਾਂ ਨੂੰ ਪੁੱਛੋ।
ਨਹੀਂ ਬਸ ਤੇਰੇ ਤੋਂ ਸ਼ੁਰੂ ਕਰ ਲੈ ਜਾਂ ਨਾਲ ਬੈਠਾ ਹੁਣ।
ਆਉਂਦੀ ਆ ਤੇਰੀ ਜ਼ਮੀਨ?
ਨਾ ਨਾ ਵੀ ਸਾਡੀ ਜ਼ਮੀਨ ਨਹੀਂ ਆ ਰਹੀ।
ਨਹੀਂ ਆ ਰਹੀ।
ਆ ਡਰਾਈ ਆ ਡਰਾਈਵਰ ਹੋਣਾ ਨਾ, ਡੰਗਰਾਂ ਵਾਲਾ ਵੀ ਆਉਂਦਾ ਵਿੱਚ,
ਬਹੁਤ ਵੱਡੀ ਸੇਵਾ ਬਾਈ ਉਹਨਾਂ ਦੀ।
ਗੁਰਜੀਤ
ਨਹੀਂ, ਆਹ ਬਾਈ ਉਹਨਾਂ ਦੀ ਬਹੁਤ ਵੱਡੀ ਗੱਲ ਆ, ਜਿੰਨਾ ਜ਼ਮੀਨ ਵੀ ਹੈ ਨਹੀਂ ਫੇਰ ਵੀ ਧਰਨਿਆਂ ਤੇ ਆ ਰਹੇ ਆ।
ਪਰ ਤਾਂ ਵੀ ਬੈਠੇ ਆ। ਆ ਜ਼ਿਆਦਾਤਰ ਬੰਦੇ ਮੇਰੇ ਹਿਸਾਬ ਨਾਲ ਤੁਹਾਡੇ ਏਰੀਏ 'ਚ ਵੀ ਨਹੀਂ ਆਉਂਦੀ ਨਾ ਜ਼ਮੀਨ?
ਬਾਈ ਆਉਂਦੀ ਆ ਮਗਰੋਂ ਜ਼ਮੀਨ?
ਆਉਂਦੀ ਆ ਤੁਹਾਡੀ?
ਸਾਡੇ ਬਾਈ ਹਾਂਜੀ
ਇਹਨਾਂ ਦੀ ਵੀ ਲੈ
ਹੈਗੀ ਆ ਜ਼ਮੀਨ। ਕਿੰਨੀ ਕੁ ਆ ਰਹੀ ਆ ਤੁਹਾਡੇ ਆਸੇ ਪਾਸੇ?
ਸਾਰੀ ਹੈ ਤੁਹਾਡਾ ਸਾਰਾ ਏਰੀਆ ਇੱਧਰ ਸਾਡਾ ਬਾਈ, ਤੁਹਾਡਾ ਵੀ ਵਿੱਚ ਹੀ ਆਉਂਦਾ।
ਸਾਡਾ ਮਨਸੂਰਾ ਪਿੰਡ ਵੀ
ਤੁਹਾਡੀ ਵੀ ਆ ਬਾਈ? ਸਾਡਾ ਵੀ
ਸਾਡਾ ਤਾਂ ਜੋਧਾ ਆਪਣਾ ਤਾਂ ਸਾਰਾ ਏਰੀਆ ਹੈਗਾ ਹੀ ਆ, ਆਪਾਂ ਤਾਂ ਬੈਠੇ ਆ। ਆ ਹਿੱਸੋ ਵਾਲੀ ਵੱਜ ਗਏ ਤਾਂ ਵੀ ਆ ਖੜੇ ਆਪਣੇ ਨਾਲ, ਇੱਕ ਉਹ ਬੈਠਾ ਬਾਈ ਕੋਮਲ।
ਇਸ ਵਾਲੀ ਬਚ ਗਏ। ਹਾਂ,
ਤੁਹਾਡੇ ਕਰਕੇ ਆਏ ਭਾਈ।
ਬਹੁਤ ਬਹੁਤ ਵੱਡੀ ਸੇਵਾ ਬਾਈ ਇਹਦੀ।
ਨਹੀਂ ਨਹੀਂ ਯਾਰ, ਇਹ ਸਭ ਤੋਂ ਵੱਡੀ ਗੱਲ ਆ ਬਾਈ।
ਸਾਨੂੰ ਬਾਈ ਦੁੱਖ ਸੀਗਾ।
ਆਈ ਸਪੋਰਟ ਚਾਹੀਦੀ ਆ
ਪਰ ਤੈਨੂੰ ਟਰੈਕਟਰ ਤੇ ਆਉਣਾ ਚਾਹੀਦਾ ਸੀਗਾ।
ਆਹ ਸਪੋਰਟ ਬਹੁਤ ਜ਼ਰੂਰੀ ਆ ਯਾਰ। ਆ ਇਹਨਾਂ ਤੁਹਾਡੀ ਵੀ ਆ ਰਹੀ, ਘਰ ਵੀ ਆ ਰਿਹਾ ਤੁਹਾਡਾ ਨਾ।
ਆ ਰਹੀ ਆ, ਘਰ ਵੀ ਆ।
ਬਾਕੀ ਮਿੰਦੇ ਨੂੰ ਪੁੱਛ ਲੈ, ਦੇਂਗੇ ਜ਼ਮੀਨ ਬਾਈ ਜੀ? ਮਾਈਕ ਪੰਜਾਈਏ ਮਿੰਦੇ ਤੱਕ ਦਵਾਂਗੇ ਜ਼ਮੀਨ?
ਜੇ ਤਾਂ ਮਿਲ ਗਿਆ ਚੰਗਾ ਰੇਟ।
ਆ ਆ ਦੇਖੋ, ਇਹਨਾਂ ਨੇ ਕੰਮ ਕਰਾਉਣਾ ਯਾਰ।
ਮਿੰਦੇ ਬਾਈ ਮੈਂ ਪੈ ਘਰੇ ਚੱਲ ਕੇ
ਫਿਰ ਤਾਂ ਜ਼ਮੀਨ ਗਈ ਜਿਹਦੇ ਕੋਲ ਜਾਣੀ ਆ, ਜੇ ਰੇਟ ਨਹੀਂ ਦਿੰਦੇ ਫੇਰ।
ਫੇ ਪਲਾਟਾਂ 'ਚ ਰਹਿ ਪੋਗੇ ਤੁਸੀਂ?
ਨਹੀਂ, ਇੰਨੇ ਸਾਲਾਂ ਦਾ ਤੁਹਾਨੂੰ ਸੱਤ ਕਰੋੜ
ਨਹੀਂ, ਜ਼ਮੀਨ ਤਾਂ ਰੇਟ ਮਿਲ ਗਿਆ, ਆਪਾਂ ਲੈ- ਉੱਥੇ ਜਾਣਾ ਹੀ ਨਹੀਂ,
ਉਹ ਨਹੀਂ
ਠੀਕ
ਆਪਾਂ ਪਿੰਡ ਰਹਾਂਗੇ।
ਲਾਤਾ।
ਪਿੰਡ ਵਾਲੀ ਵੀ ਜ਼ਮੀਨ ਆਉਂਦੀ, ਬਾਹਰ ਵਾਲੀ ਵੀ ਆਉਂਦੀ ਆ, ਉਹ ਵੈਸੇ ਵੀ ਨਹੀਂ ਦੇਖੀ ਅਸੀਂ।
ਨਹੀਂ ਬਾਈ, ਬਾਈ ਜੀ ਭਗਵੰਤ ਮਾਨ ਦਾ ਬੰਦਾ ਸੱਦਿਆ ਹੋਇਆ ਸਾਨੂੰ।
ਉਹ ਮਾਮਲੇ ਤੇ ਹੀ ਆ ਉਹਦਾ ਮੋਹ ਆ। ਉਹ ਨਹੀਂ ਨਹੀਂ, ਜਿਹੜੀ ਜਿਹੜੀ ਜ਼ਮੀਨ ਆਉਂਦੀ ਆ ਉਹ ਆਉਂਦੀ ਆ ਸ਼ਹਿਰ ਦੀ, ਉੱਥੇ ਗਏ ਨਹੀਂ ਕਦੇ ਅਸੀਂ।
ਓਏ ਐਵੇਂ ਕਰੀ ਜਾਂਦਾ ਇਹਦੀ ਕਿਤੇ ਗੱਲ ਸੁਣ। ਜ਼ਮੀਨ ਦਾ ਜ਼ਮੀਨ ਦਾ ਹੁਣ ਰੇਟ ਕਿੰਨਾ ਜੀ? ਜ਼ਮੀਨ ਦਾ ਪਹਿਲਾਂ ਰੇਟ ਕਿੰਨਾ ਤੁਹਾਡੀ ਦਾ?
ਰੇਟ ਤਾਂ ਵਧੀਆ ਸੀਗਾ, ਵੇਚੀ ਜਾਣ ਦੀ ਲੋਟ ਹੀ ਨਹੀਂ ਲੱਗਿਆ ਸੀਗਾ, ਹੋਰ ਵੱਧ ਜੇ ਹੋਰ ਵੱਧ ਜੇ, ਦਾ ਨਹੀਂ
ਕਿੰਨਾ ਸੀ ਫਿਰ ਵੇਚੀ ਕਿਉਂ ਨਹੀਂ? ਵਧਾ ਲਿਆ ਸੱਤ ਅੱਠ ਛੇ ਸੱਤ ਕਰੋੜ ਦਾ ਕਿੱਲਾ, ਤੇ ਹੁਣ ਕਰੋੜ ਵੀ ਮਿਲ ਜਾਵੇ ਵੱਡੀ ਵੱਡੀ ਗੱਲ ਆ।
ਦਾ ਨਹੀਂ ਲੱਗਿਆ ਬਸ।
ਪਹਿਲਾਂ ਛੇ ਸੱਤ ਕਰੋੜ ਦਾ ਵੇਚ ਲੈਂਦੇ, ਵਧੀਆ ਰਹਿੰਦੇ।
ਨਹੀਂ, ਚੱਕਰ ਪਤਾ ਕੀ ਆ, ਇੱਧਰ ਕਰ ਯਾਰ, ਉਹ ਜ਼ਮੀਨ ਦਾ ਮੋਹ ਹੁੰਦਾ, ਉੱਥੇ ਅਸੀਂ ਗਏ ਨਹੀਂ, ਉਹ ਮਾਮਲੇ ਤੇ ਆ। ਜਦੋਂ ਦਾ ਮੈਂ ਜੰਮਿਆ ਉਦੋਂ ਪਹਿਲਾਂ ਦੀ ਮਾਮਲੇ ਤੇ ਆ, ਮੈਨੂੰ ਮੋਹ ਨਹੀਂ ਉਹਦਾ।
ਇਹ ਇਹ ਗੱਲ ਹੋ ਸਕਦੀ ਪਰ।
ਉਹ ਵੀ ਦੱਸਣਾ ਵੀ ਤੂੰ ਥੋੜਾ ਚਿਰ ਪਹਿਲਾਂ ਹੀ ਗੇੜਾ ਕੱਢ।
ਲਓ ਵੀ ਦੋਰਾਹੇ ਤੋਂ ਕਹਿੰਦੇ ਮੁੰਡੇ ਆਏ ਆ ਟਰੈਕਟਰ ਟਰਾਲੀ ਤੇ, ਬੰਦੇ ਦਸ ਪੰਦਰਾਂ ਜਾਣੇ ਆਏ ਆ ਇਹ। ਦਸ ਪੰਦਰਾਂ ਜਾਣੇ ਕਹਿੰਦੇ ਦੋਰਾਹੇ ਤੋਂ ਆਏ ਆ ਕਹਿੰਦੇ, ਤਨਵੀਰ ਦੀ ਟੀਮ।
ਤਨਵੀਰ ਇਹ ਦੋ ਤਿੰਨ ਸਾਲ ਪਹਿਲਾਂ ਆਪਣੇ ਨਾਲ ਜਾਂਦਾ ਹੁੰਦਾ ਸੀਗਾ ਫਤਿਹਗੜ੍ਹ, ਮਿਲਿਆ ਵੀ ਹੋਊਗਾ।
ਹਾਂ, ਫਤਿਹਗੜ੍ਹ ਸਾਹਿਬ ਵਾਲੇ ਬਲੌਗਾਂ 'ਚ ਤੁਸੀਂ ਦੇਖਿਆ ਹੋਇਆ ਇਹ ਬੰਦਾ ਟੀਮ ਲੈ ਕੇ ਆਇਆ।
ਕਹਿੰਦੇ ਮੁੰਡਾ ਚਾਕੀ ਗੱਡੀ ਬਰੇ ਕਰ ਦਿੰਦਾ ਵਾ।
ਹਾਂ, ਆਹ ਬੰਦੇ ਨੂੰ ਤੁਸੀਂ ਜਾਣਦੇ ਹੀ ਹੋਵੋਗੇ। ਇੰਜਣ ਕਹਿੰਦੇ ਚਾਰ ਸਿਲੰਡਰ ਹੈ ਯਾਰ, ਚਾਰ ਸਿਲੰਡਰ ਇੰਜਣ ਭਰਿਆ ਇਹਦਾ ਫੋਰਡ ਤੇ। ਨਹੀਂ ਨਹੀਂ, ਕੀ ਕੀ ਕਰਨਾ ਚਾਹੁੰਦੇ ਹੋ ਤੁਸੀਂ ਹੁਣ? ਨਹੀਂ, ਕੀ ਕਰਨਾ ਚਾਹੁੰਦੇ ਹੋ ਤੁਸੀਂ ਹੁਣ? ਇਹ ਟਰੈਕਟਰ ਤੇ ਬੰਦੇ ਸੱਦੇ ਉਧਰੋਂ, ਟੈਸਟਿੰਗ ਕਰਨ ਚੱਲਿਆ ਮਾੜੀ, ਫਿਰ ਚੱਲਦੇ ਆਂ ਆਪਾਂ ਉਧਰ ਮੰਡੀ 'ਚ।
ਮੈਂ ਕਿਹਾ ਗੱਡੀ ਚੱਕ ਲਓ ਯਾਰ।
ਸਪੀਚ ਸਟਾਰਟ ਹੋ ਜਾਣੀ ਆ ਉੱਤੇ, ਹੁਣ ਪਹੁੰਚ ਜਾਂਗੇ ਆਪਾਂ।
ਲਓ ਜੀ, ਦੁਬਾਰੇ ਮੰਡੀ ਜਾ ਕੇ ਤੇ ਅੱਧਾ ਕੁ ਘੰਟਾ ਮਾੜਾ ਜਿਹਾ ਘਰੇ ਲਾਇਆ, ਬਹਿ ਗਏ ਸਾਰੇ ਜਾਣੇ, ਇਕੱਠੇ ਹੋ ਗਏ ਅਸੀਂ। ਸਾਰੀ ਟੀਮ ਸਾਡੀ ਇਕੱਠੀ ਹੋ ਕੇ ਆ ਗਈ। ਆ ਜਾਂਦੀ ਆ ਕਹਿੰਦੇ ਆ ਲੀਡਰ। ਆ ਦਮਾਲਾ ਥੋੜਾ ਟੇਢਾ ਹੋ ਗਿਆ। ਤੇ ਲਓ ਵੀ ਕਹਿੰਦੇ ਸਾਰੀ ਟੀਮ ਜਾਂਦੀ ਹੋਈ। ਸਤਿ ਸ਼੍ਰੀ ਅਕਾਲ ਜੀ।
ਮੇਰਾ ਬਾਈ ਸੁਪਨਾ ਸੀਗਾ ਤੁਹਾਡੇ ਵਲੌਗ ਚ ਆਉਣ ਦਾ।
ਲਓ ਜੀ, ਉਹ ਵਾਹ, ਤੁਹਾਡਾ ਪੂਰਾ ਕਰਤਾ ਨਾ ਸੁਪਨਾ ਅੱਜ ਆਪਾਂ। ਆਪਾਂ ਇਹ 'ਚ ਹੀ ਸੈਲਫੀ ਲੈ ਲਾਂਗੇ ਇੱਕ।
ਹਾਂ ਓਕੇ, ਸਾਹਮਣੇ ਲਾ ਦੀ ਵੀਰੇ।
ਹਾਂ, ਬਾਕੀ ਪਹੁੰਚ ਚੱਲੇ ਮੰਡੀ। ਹੁਣ ਇਕੱਠ ਵੱਧ ਗਿਆ ਕਿ ਨਹੀਂ ਫਿਰ?
ਵੱਧ ਗਿਆ ਵੱਧ ਗਿਆ। ਪਹਿਲਾਂ ਯਾਰ ਅਸੀਂ ਚਲੇ ਗਏ ਸੀਗੇ।
ਹੁਣ ਉਦੋਂ ਵੀ ਵੱਧ ਗਿਆ।
ਹਾਂ ਪਹਿਲਾਂ ਚਲੇ ਗਏ ਸੀ ਕਿਉਂਕਿ ਨਾ ਉਦੋਂ ਸਪੀਚ ਵਗੈਰਾ ਸ਼ੁਰੂ ਕੁਛ ਨਹੀਂ ਸੀਗਾ ਯਾਰ, ਬਸ ਸਿਰਫ ਲੋਕ ਇਕੱਠੇ ਹੁੰਦੇ ਪਏ ਸੀਗੇ ਹਲੇ।
ਹਾਂ, ਹੁਣ ਸਪੀਚਾਂ ਸ਼ੁਰੂ ਹੋ ਗਈਆਂ।
ਅਸੀਂ ਚਲੇ ਗਏ ਕਿ ਯਾਰ ਬਾਹਲੀ ਗਰਮੀ ਆ, ਆਹ ਤਾਂ ਬਜ਼ੁਰਗ ਵਗੈਰਾ ਬੈਠੇ ਰਹਿੰਦੇ ਆ ਬਈ, ਨਵੇਂ ਖੂਨ ਹੈ ਨਹੀਂ ਇੰਨੇ ਵਾਲੇ, ਏਸੀ ਉਸੀਆਂ ਦੀ ਆਦਤ ਪਈ ਕਹਿ ਲੋ, ਬਹਿਣਾ ਔਖਾ ਸੀਗਾ, ਅਸੀਂ ਘਰੇ ਚਲੇ ਗਏ ਨਾ ਹੁਣ ਚੱਲਦੇ ਆ, ਹੁਣ ਦਿਖਾਉਣੇ ਆ।
ਹਾਂ, ਬਾਕੀ ਹੁਣ ਤੁਹਾਨੂੰ ਸਾਰਾ ਹੁਣ ਤੁਹਾਨੂੰ ਸਾਰਾ ਦਿਖਾਉਣੇ ਆ ਮਾਹੌਲ ਕੀ ਬਣਿਆ ਹੋਇਆ ਵਾ, ਕਿੰਨਾ ਕੁ ਇਕੱਠ ਆ। ਬਾਕੀ ਤੁਸੀਂ ਇਕੱਠ ਤਾਂ ਦੇਖ ਸਕਦੇ ਹੋ। ਅਕਸ਼ੇ ਕੇ ਘਰ ਤੇ ਗੱਡੀਆਂ ਖੜੀਆਂ ਨੇ, ਇਧਰੋਂ ਥਾਣੇ ਤੇ ਬੱਸਾਂ, ਇੱਧਰ ਜੋਧਾ ਅੱਡਾ ਜਾਮ ਹੋਇਆ ਹੋਇਆ ਵਾ। ਫੁੱਲ ਇਕੱਠ ਆ ਜਾਣੀ। ਹਾਂ ਵੀ ਫੁੱਲ ਆ।
ਓਕੇ ਆ, ਹਾਂ ਫੁੱਲ ਫੁੱਲ। ਮੈਂ ਤਾਂ ਆਪ ਐਂ ਚ ਹੀ ਆਇਆ ਵਾਂ, ਵਾਪਸ ਗਿਆ ਵਾਂ ਕਰਨੀ ਘੁੰਮ ਕੇ।
ਆ ਦੇ ਫਿਰ ਨਹੀਂ ਘੁੰਮ ਕੇ ਆਇਆ ਅਕਸ਼ੇ, ਇਹ ਬਾਅਦ ਚ ਆਇਆ ਕਿਉਂਕਿ। ਆਹ ਦੇਖ ਲਓ। ਬਾਕੀ
ਸੇ ਲਾਈ ਸਾਡੇ ਤੇ, ਚਾਹੇ ਨਸ਼ੇ ਚ ਜਿੰਦੀ ਰਹੀ।
ਲਓ ਵੀ ਕਹਿੰਦੇ ਦੇਖ ਲਓ ਇਕੱਠ ਬਾਈ, ਫੁੱਲ ਇਕੱਠ ਆ ਫੁੱਲ।
ਖੱਟਰ ਆਇਆ ਸੀਗਾ, ਕਹਿੰਦਾ ਕਾਨੂੰਨਾਂ ਦੇ ਸਮਰਥਨ 'ਚ ਰੈਲੀ ਕਰੂੰਗਾ, ਸਾਰੀ ਗੱਡੀ ਤੋੜ ਕੇ ਭੇਜਿਆ ਸੀਗਾ। ਦੋ ਸੌ ਮੁੰਡਿਆਂ ਦੇ ਬਾਈ ਨੇਮ
ਆਹ ਦੇਖ ਲਓ ਬਾਈ,
ਇਕੱਠ ਪੂਰਾ ਵੱਧ ਗਿਆ ਹਨਾ।
ਪਰਚਾ ਹੋਇਆ, ਅੱਜ ਵੀ ਮੁੰਡੇ ਪਰਚੇ ਹਟਾ ਰਹੇ ਨੇ ਹਰਿਆਣੇ 'ਚ।
ਫੁੱਲ ਫੁੱਲ ਲੱਖ ਬੰਦਾ ਹੋ ਗਿਆ ਹੁਣ, ਲੱਖ ਬੰਦਾ ਹੋ ਗਿਆ ਹੁਣ ਟੋਟਲ।
ਨਾਇਬ ਸੈਣੀ ਜਿਹੜਾ ਮੁੱਖ ਮੰਤਰੀ ਆ, ਚੱਲ ਕੇ ਆਪਣੇ ਗੁਰੂਆਂ ਦੀ ਪੈੜਾਂ ਤੇ ਚੱਲ ਕੇ, ਆਪਣੇ ਇਤਿਹਾਸ ਦੀ ਪੈੜਾਂ ਤੇ ਚੱਲ ਕੇ, ਸ਼ਹੀਦ ਸਿੰਘਾਂ ਦੀ ਪੈੜਾਂ ਤੇ ਚੱਲ ਕੇ ਸਰਕਾਰ ਨੂੰ ਪਾੜ ਦਿੱਤਾ, ਤਾਂ ਕਰਕੇ ਤੁਸੀਂ ਜ਼ਮੀਨਾਂ ਦੇ ਮਾਲਕ ਬਣੇ ਹੋਏ ਹੋ। ਆਹ ਕਹਾਂਗੇ ਭਾਈ, ਫਿਰ ਲੜਾਂਗੇ, ਐਂਡ ਤੱਕ ਦੀ ਲੜਾਈ ਲੜਾਂਗੇ, ਬਾਬਾ ਮਿਹਰ ਕਰੂਗਾ, ਆਪਾਂ ਇਸ ਨੀਤੀ ਨੂੰ ਵੀ ਰੱਦ ਕਰਾਵਾਂਗੇ, ਅਰੇ ਲੜਾਈ ਵੀ ਜਿੱਤਾਂਗੇ। ਬਾਕੀ ਹਮਾਰੇ ਬੱਚਿਆਂ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਕਿਸੇ ਦੀ ਸ਼ਾਨ ਦੇ ਖਿਲਾਫ, ਤੁਹਾਡੇ ਤੋਂ ਮਾਫੀ ਚਾਹੁੰਦੇ ਆ। ਇੱਕ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਜਗਮਿੰਦਰ ਸਿੰਘ ਸਮਾਜਪੁਰ, ਮੁੱਖ ਬੁਲਾਰਾ ਸ਼ੇਰੇ ਪੰਜਾਬ ਦਲ ਵਡਾਲਾ ਸਾਹਿਬ ਵੱਲੋਂ ਇੱਕ ਮਿੰਟ ਲਈ ਬੇਨਤੀ ਹੈ, ਸਮੇਂ ਨੂੰ ਧਿਆਨ ਵਿੱਚ ਰੱਖ ਕੇ ਇੱਕ ਮਿੰਟ ਦੇ ਵਿੱਚ ਗੱਲ ਕਰਨੀ।
ਬਹੁਤ ਇਕੱਠ ਆ ਬਾਈ ਇਹ ਤਾਂ, ਤਹਿ ਤੋੜਤੀ ਲੋਕਾਂ ਨੇ, ਆਏ ਨਹੀਂ ਕੋਈ ਜ਼ਮੀਨ ਦਿੰਦਾ ਹੁਣ।
ਇਹਨਾਂ ਤੋਂ ਬਾਅਦ ਅਭਿਮਨਿਊ ਕਹਾਰ।
ਲਓ ਵੀ ਕਹਿੰਦੇ ਇਕੱਠ ਤਾਂ ਫੁੱਲ ਆ ਉਰੇ, ਉਹ ਦੂਰ ਦੂਰ ਤੱਕ ਦੇਖ ਸਕਦੇ ਹੋ, ਲੋਕ ਹੀ ਦਿਖਣੇ ਆ ਤੁਹਾਨੂੰ, ਜਿੱਧਰ ਵੀ ਝਾਕੋਗੇ ਲੋਕ ਹੀ ਦਿਖਣੇ ਆ।
ਉਹਦੇ ਸਿੱਖ ਆ ਸਾਰੇ
ਕੋਈ ਜ਼ਮੀਨ ਦੇਣ ਨੂੰ ਤਿਆਰ ਨਹੀਂ। ਲੁਧਿਆਣੇ ਦਾ ਪਤਾ ਨਹੀਂ ਕੌਣ ਸੀ ਮੇਨ, ਆਪਣੇ ਵੱਲੋਂ ਹੀ ਕਹੀ ਜਾਂਦਾ ਸੀਗਾ ਇਹਨਾਂ ਨੇ ਜ਼ਮੀਨ ਦੇਣੀ, ਇਹਨਾਂ ਨੇ ਹਾਂ ਕਰਤੀ ਕਿਸਾਨਾਂ ਨੇ, ਕਿਸੇ ਨੇ।
ਇੱਕ ਦੂਜੇ ਇਹਨੂੰ ਕਹੀ ਜਾਂਦੇ ਆ ਹੁਣ, ਮੈਂ ਕਹਿੰਦਾ ਖੰਨੇ ਵਾਲਿਆਂ ਨੂੰ ਕਹੀ ਜਾਂਦੇ ਲੁਧਿਆਣੇ ਵਾਲੇ ਤਿਆਰ ਹੋ ਗਏ।
ਹਾਂ ਆਹੋ, ਲੁਧਿਆਣੇ ਨੂੰ ਕਹੀ ਜਾਂਦੇ ਆ, ਪਟਿਆਲੇ ਵਾਲੇ ਤਿਆਰ ਹੋ ਗਏ। ਕੋਈ ਜ਼ਮੀਨ ਦੇਣ ਨੂੰ ਤਿਆਰ ਨਹੀਂ ਆ, ਸਾਰੇ ਪਾਸਿਓਂ ਲੋਕ ਆਏ ਹੋਏ ਆ, ਕੋਈ ਬਠਿੰਡੇ ਤੋਂ, ਖਮਾਣੋ ਤੋਂ, ਕੋਈ ਉਧਰੋਂ ਪਟਿਆਲੇ ਵੱਲੋਂ, ਸਾਰੇ ਪਾਸਿਓਂ ਕੋਈ ਨਾ ਕੋਈ ਆਏ ਹੋਏ ਆ, ਕੋਈ ਜ਼ਮੀਨ ਦੇਣ ਨੂੰ ਤਿਆਰ ਨਹੀਂ।
ਅੱਜ ਉਹਦੇ ਕਰਕੇ ਉਹਨਾਂ ਨੂੰ ਉੱਥੇ ਜਾਣਾ ਪੈ ਗਿਆ।
ਬਾਕੀ ਇੱਥੇ ਹੀ ਨਹੀਂ ਵੀ ਇੱਥੇ ਹੀ ਬੈਠੇ ਆ ਲੋਕ, ਸਾਰੇ ਪਾਸੇ ਆਹ ਰਾਹ, ਸਾਰੇ ਪਾਸੇ ਜਿੱਥੇ ਛਾਂ ਮਿਲਦੀ ਆ, ਕਿਤੇ ਵੀ ਬਹਿਣ ਨੂੰ ਜਗ੍ਹਾ ਮਿਲਦੀ ਆ, ਸਾਰੇ ਪਾਸੇ ਬੈਠੇ ਆ ਲੋਕ। ਬਾਕੀ ਲੰਗਰ ਦਾ ਵੀ ਕੋਈ ਲੰਗਰ ਦੀ ਵੀ ਕੋਈ ਤਹਿ ਤੋੜਤੀ ਲੋਕਾਂ ਨੇ।
ਫੁੱਲ ਲੰਗਰ ਚੱਲਦਾ, ਜਿਵੇਂ ਉਹ ਦੇਖ ਲਓ ਟਰਾਲੀ ਚੋਂ ਲੰਗਰ ਵਰਤਾ ਰਹੇ ਆ ਸਾਰੇ ਪਾਸੇ, ਉੱਧਰ ਵੀ ਲੰਗਰ ਆ। ਲੰਗਰ ਵਾਲੇ ਪਾਸਿਓਂ ਵੀ ਜੇ ਲੱਖ ਬੰਦੇ ਦਾ ਇਕੱਠ ਆ ਤਾਂ ਡੇਢ ਲੱਖ ਦਾ ਤਾਂ ਡੇਢ ਲੱਖ ਬੰਦੇ ਦਾ ਰਾਸ਼ਨ ਪਾਣੀ ਲੈ ਕੇ ਬੰਦੇ ਪਹੁੰਚੇ ਹੋਏ ਸੀਗੇ ਖਾਣ ਪੀਣ ਦਾ।
ਚੱਲੀਏ ਫਿਰ।
ਲਓ ਵੀ ਕਹਿੰਦੇ ਮੇਰੀ ਲੱਗੀ ਹਾਜ਼ਰੀ, ਮੈਂ ਤਾਂ ਜਾਣਾ ਹੁਣ ਘਰ ਨੂੰ। ਹਾਂ, ਮੇਰੀ ਲੱਤ ਥੋੜਾ ਜਿਹਾ ਹੁਣ ਕੰਮ ਓਵਰ ਹੋ ਚੱਲਿਆ, ਬਾਹਰ ਦੇ ਲਿਆ ਬਾਹਲਾ ਅੱਜ ਤੌਰ ਬਾਹਲਾ ਲਏ, ਹੁਣ ਲੱਤ ਰਾਤ ਨੂੰ ਸੌ ਜਾਣੀ ਆ।
ਆਪਾਂ ਵੀ ਚੱਲਦੇ ਹਾਂ। ਹਾਂ, ਫਿਰ ਤੁਹਾਡੇ ਲਈ ਬ੍ਰੈਡ ਲਈ ਫਿਰਦਾ, ਤੁਸੀਂ ਖਾਂਦੇ ਨੀ।
ਚੱਲ ਖਾ ਲੈ ਹੁਣ ਤੂੰ ਹੀ
ਐਂ ਕਰ, ਸਬਜ਼ੀ ਲਿਆ, ਖਾ ਲੈਣੇ ਯਾਰ ਥੋੜੇ ਥੋੜੇ।
ਸਬਜ਼ੀ ਲਿਆ, ਖਾ ਲੈਣਗੇ ਯਾਰ ਬੰਦੇ। ਬਾਕੀ ਇਕੱਠ ਫਿਰ ਕਿਵੇਂ ਆ?
ਇਕੱਠ ਵਧੀਆ ਪੂਰਾ ਹੋਇਆ ਵੀਰੇ।
ਥੋੜੀ ਜਿਹੀ ਕੋ ਆਈ ਐਮਐਲਏ।
ਪੂਰਾ ਯਾਰ, ਇਹ ਲੋਕਾਂ ਨੇ ਜਾਣੀ ਕਿ ਪੂਰਾ ਸਾਥ ਦਿੱਤਾ ਅੱਜ, ਪੂਰਾ ਸਾਥ ਦਿਖਾਤਾ ਲੋਕਾਂ ਨੇ।
ਸਹੀ ਗੱਲ ਆ, ਬਹੁਤ ਇਕੱਠ ਵਧੀਆ।
ਹਾਂ,
ਟਰੈਕਟਰ ਟਰਾਲੀਆਂ ਦੂਰੋਂ ਦੂਰੋਂ।
ਆ ਬੱਸਾਂ ਬੁੱਸਾਂ ਫੁੱਲ ਆਈਆਂ ਹੋਈਆਂ।
ਜਿਹੜਾ ਉਹ ਫੋਰਡ ਆਇਆ ਆਪਣੇ ਘਰੇ ਖੜਾ ਪਾਦਾ, ਉਹ ਖੰਨੇ ਤੋਂ ਆਇਆ, ਦੇਖ ਲਾ।
ਉਹ ਕਿੰਨੇ ਜਣੇ ਆਏ ਆ? ਆਏ ਕਿੰਨੇ ਜਣੇ? ਪੰਦਰਾਂ ਜਣੇ ਆ।
ਅੱਠ ਦਸ ਜਣੇ ਆ, ਅੱਠ ਦਸ ਵੱਧ ਹੀ ਨੇ।
ਆ ਹਾਂ, ਬਾਕੀ ਦੇਖ ਲਓ ਲੈ ਡਟੇ ਖੜਿਆ ਬਾਬੇ ਕਹਿੰਦੇ।
ਹਾਂ, ਕੀ ਹੋ ਗਿਆ?
ਆਹ ਦੇਖ ਲਓ ਲੈ
ਹੋ ਦਿਓ। ਆ ਬੱਸਾਂ ਦੇਖੋ ਆ, ਇੰਨੀਆਂ ਇੰਨੀਆਂ ਅੱਡੀਆਂ ਬੱਸਾਂ ਆਈਆਂ।
ਸਾਰੇ, ਆਹ ਦੇਖ ਲਓ ਬੱਸ ਲੈ। ਹੁਣ ਏਡੀਆਂ ਏਡੀਆਂ ਬੱਸਾਂ ਭਰ ਕੇ ਤੁਹਾਨੂੰ ਲੱਗਦਾ ਕੋਈ ਜ਼ਮੀਨ ਦੇ ਦੂਗਾ? ਕੋਈ ਜ਼ਮੀਨ ਦੇਣ ਨੂੰ ਤਿਆਰ ਨਹੀਂ।
ਗੱਲ ਤਾਂ ਉਹੀ ਆ, ਕਿੰਨੀ ਦੂਰੋਂ ਦੂਰੋਂ ਲੋਕ ਆਏ ਆ ਉਹ ਫਾਜ਼ਿਲ ਕੇ।
ਹਾਂ, ਬਾਕੀ ਇਹ ਦੇਖ ਲਈ ਆਹ ਜਿਹੜੀ ਪਾਲਿਸੀ ਆ, ਇਹ ਵਾਪਸ ਵੀ ਲੈ ਲੈਣੀ ਉਹਨਾਂ ਨੇ।
ਹਾਂ, ਸਹੀ ਗੱਲ।
ਉਹਨਾਂ ਨੂੰ ਐਂ ਲੱਗੂਗਾ ਇਹ ਪਾਲਿਸੀ ਪਾਲਿਸੀ ਵਾਪਸ ਲੈ ਲਈ, ਕਿਸਾਨਾਂ ਦੇ ਹੱਕ ਦੀ ਕਰਤੀ, ਸਾਨੂੰ ਵੋਟਾਂ ਪਾਉਣਗੇ, ਪਰ ਭੁੱਲ ਜਾਓ।
ਪਾਇਓ ਨਾ ਵੋਟਾਂ ਵੋਟਾਂ ਭੁੱਲ ਕੇ ਵੀ ਕੋਈ ਬਾਈ ਜਿਹੜੇ ਦੇਖਦੇ ਆ ਵਲੌਗ ਆਪਣਾ।
ਹਾਂ, ਹੁਣ ਹੁਣ ਨਾ ਕੋਈ ਵੋਟ ਪਾਇਓ। ਅਸੀਂ ਵੀ ਵੋਟਾਂ ਪਾਈਆਂ ਸੀ, ਅਸੀਂ ਆਪ ਕਹਿੰਦੇ ਆ, ਪਰ ਹੁਣ ਨਹੀਂ ਪਾਉਂਦੇ।
ਪਾਈਆਂ, ਹਾਂ, ਝਾੜੂ ਨੂੰ ਪਾਈਆਂ ਜ਼ਰੂਰ।
ਬਥੇਰੇ ਝਾੜੂ ਪਿੱਛੇ ਝੰਡੇ ਚੱਕੇ ਸੀ।
ਸਾਨੂੰ ਆਏ ਸੀ ਵੀ ਬਾਈ ਫਰਕ ਪਊ ਪਊ, ਪਰ ਕਿੱਥੇ।
ਹਾਂ, ਬਥੇਰੇ ਝੰਡੇ ਚੱਕੇ ਸੀ ਝਾੜੂ ਪਿੱਛੇ।
ਮੂਸੇ ਵਾਲੇ ਦੇ ਕਹਿਣ ਨੂੰ ਉਹੀ ਸਰਕਾਰਾਂ, ਕੱਲਾ ਲੋਗੋ ਹੋਇਆ ਚੇਂਜ।
ਸਹੀ ਗੱਲ ਆ, ਸਰਕਾਰਾਂ ਵਿੱਚੋਂ ਇੱਕੋ ਹੀ ਆ, ਲੋਗੋ ਹੀ ਚੇਂਜ ਆ।
ਚੱਲ ਦੂਜੀਆਂ ਨੇ ਵੀ ਧੱਕਾ ਕੀਤਾ, ਪਰ ਉਹਨਾਂ ਦੇ ਹਿਸਾਬ ਦਾ ਇਹ ਤਾਂ ਸਿੱਧਾ ਸਾਰੀ ਸਾਰੀਆਂ ਜ਼ਮੀਨਾਂ ਵੀ ਸਾਰਾ ਪੰਜਾਬ ਹੀ ਖਤਮ ਕਰ ਇੰਨੇ ਗੰਦੇ ਨਿਕਲੇ ਇਹਦਾ।
ਇਹ ਥੋੜਾ ਜਿਹਾ ਸਿੱਧੇ ਜ਼ਮੀਨ ਨੂੰ ਹੀ ਪੈ ਗਏ। ਸਹੀ ਗੱਲ ਆ। ਬਾਕੀ ਚੱਲਦੇ ਆ ਹੁਣ ਘਰ ਨੂੰ ਫਿਰ। ਅੱਜ ਦਾ ਵਲੌਗ ਉਰੀ ਐਂਡ ਕਰਦੇ ਆ। ਇਕੱਠ ਪੂਰਾ ਓਕੇ ਰਿਹਾ, ਸਫਲ ਹੋ ਗਿਆ ਸਾਰਾ ਕੁਝ।
ਗੋਰੀ ਦੀ ਲੱਤ ਦੁਖਦੀ ਆ, ਹੁਣ ਇਹਨੂੰ ਭੇਜਦੇ ਆ, ਆਪਾਂ ਵੀ ਚੱਲਦੇ ਘਰ ਨੂੰ।
ਹੁਣ ਚੱਲਦੇ ਆਂ ਜੀ ਘਰ ਨੂੰ, ਮਿਲਦੇ ਆਂ ਜੀ ਅਗਲੇ ਵਲੌਗ ਦੇ ਵਿੱਚ।